ਪਰਮ ਸਨਮਾਨਯੋਗ ਗੁਰੂ ਰੂਪ ਗੁਰੂ khalsa ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਛੇਵੀਂ ਨਾਨਕ ਜੋਤ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਤਿੰਨ ਵਿਆਹਾਂ ਦਾ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ। ਇਹਨਾਂ ਤਿੰਨ ਗੁਰੂ ਮਹਿਲਾਂ ਦਾ ਨਾਮ Mata Damodri ਜੀ, ਮਾਤਾ ਨਾਨਕੀ ਜੀ ਤੇ ਮਾਤਾ ਮਹਾਦੇਵੀ ਜੀ ਜਾਂ ਮਰਵਾਹੀ ਜੀ ਲਿਖਿਆ ਮਿਲਦਾ ਹੈ। ਪਹਿਲੇ ਪੰਜ ਗੁਰੂ ਸਾਹਿਬਾਨਾਂ ਦੇ ਇੱਕ ਇੱਕ ਮਹਿਲ ਸਨ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਲ ਭੰਜਨ ਗੁਰ ਸੂਰਮਾ, ਉਹਨਾਂ ਦੇ ਤਿੰਨ ਵਿਆਹਾਂ ਦੀ ਗੱਲ ਸਾਰੇ ਵਿਦਵਾਨਾਂ, ਇਤਿਹਾਸਕਾਰਾਂ ਤੇ ਸਾਖੀਕਾਰਾਂ ਨੇ ਸਪਸ਼ਟ ਰੂਪ ਵਿੱਚ ਅੰਕਿਤ ਕੀਤੀ ਹੈ। ਇਹਨਾਂ ਤਿੰਨਾਂ ਗੁਰੂ ਮਹਿਲਾਂ ਵਿੱਚੋਂ ਪਹਿਲੇ ਗੁਰੂ ਮਹਿਲ Mata Damodri ਜੀ ਸਨ। ਭਾਈ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਅਨੁਸਾਰ Mata Damodri ਜੀ ਦਾ ਜਨਮ ਸੁਲਤਾਨਪੁਰ ਲੋਧੀ ਨੇੜੇ ਡੱਲਾ ਪਿੰਡ ਵਿੱਚ ਭਾਈ ਨਰਾਇਣ ਦਾਸ ਜੀ ਦੇ ਘਰ ਹੋਇਆ। ਜਨਮ ਸਾਲ ਦਾ ਬਹੁਤੇ ਇਤਿਹਾਸਕਾਰਾਂ ਨੇ ਜ਼ਿਕਰ ਨਹੀਂ ਕੀਤਾ। ਇਹ ਨਗਰ ਡੱਲਾ ਗੁਰੂ ਨਾਨਕ ਦੇਵ ਜੀ ਦੇ ਸਮੇਂ ਤੋਂ ਸਿੱਖ ਲੋਕ ਲਹਿਰ ਨਾਲ ਜੁੜਿਆ ਹੋਇਆ ਸੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਭੈਣ ਨਾਨਕੀ ਦੇ ਸੱਦੇ ਤੇ ਰਾਏ ਭੋਏ ਦੀ ਤਲਵੰਡੀ ਤੋਂ ਸੁਲਤਾਨਪੁਰ ਲੋਧੀ ਆ ਗਏ ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਰੱਬੀ ਨੂਰ ਇਲਾਹੀ ਬਚਨਾਂ ਤੇ ਮਾਨਵਵਾਦੀ ਵਿਚਾਰਾਂ ਸਦਕਾ ਸੁਲਤਾਨਪੁਰ ਲੋਧੀ ਦੇ ਆਸੇ-ਪਾਸੇ ਦੁਆਬੇ ਦੇ ਅਨੇਕਾਂ ਪਿੰਡ ਸਿੱਖ ਲੋਕ ਲਹਿਰ ਨਾਲ ਜੁੜਦੇ ਗਏ। ਡੱਲੇ ਪਿੰਡ ਦੀ ਅੱਧੀ ਆਬਾਦੀ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਸ਼ਰਧਾਲੂ ਬਣ ਗਈ। ਭਾਈ ਨਾਰਾਇਣ ਦਾਸ ਦਾ ਖਾਨਦਾਨ ਤੇ ਵੱਡੇ ਵਡੇਰੇ ਗੁਰਮਤਿ ਗਿਆਨ ਤੋਂ ਪ੍ਰਭਾਵਿਤ ਹੋਣ ਲੱਗ ਪਏ ਸਨ। ਫਿਰ ਜਦੋਂ ਸ੍ਰੀ ਗੁਰੂ ਅਮਰਦਾਸ ਜੀ ਨੇ ਸ੍ਰੀ ਗੋਇੰਦਵਾਲ ਸਾਹਿਬ ਨਗਰ ਵਸਾਇਆ ਤਾਂ ਦੁਆਬੇ ਦੇ ਇਸ ਖੇਤਰ ਦਾ ਲੋਕ ਜੀਵਨ ਗੁਰੂ ਘਰ ਨਾਲ ਜੁੜ ਗਿਆ। ਡੱਲਾ ਨਿਵਾਸੀ ਸ਼ਰਧਾ ਤੇ ਪ੍ਰੇਮ ਭਾਵ ਨਾਲ ਗੋਇੰਦਵਾਲ ਜਾਂਦੇ ਸਨ ਤੇ ਇੱਥੋਂ ਰੂਹਾਨੀ ਖੁਰਾਕ ਪ੍ਰਾਪਤ ਕਰਦੇ ਸਨ। ਇਹ ਸਿਲਸਿਲਾ ਅੱਗੋਂ ਵੀ ਜਾਰੀ ਰਿਹਾ। ਭਾਈ ਨਾਰਾਇਣ ਦਾਸ ਜੀ ਪਹਿਲੋਂ ਸ੍ਰੀ ਗੋਇੰਦਵਾਲ ਸਾਹਿਬ ਤੇ ਫਿਰ ਸ੍ਰੀ ਅੰਮ੍ਰਿਤਸਰ ਵਿੱਚ ਨਾਨਕ ਜੋਤ ਨੂੰ ਨਮਸਕਾਰ ਕਰਨ ਲਈ ਤੇ ਗੁਰਮਤਿ ਦਾ ਸੰਦੇਸ਼ ਜੀਵਨ ਵਿੱਚ ਵਸਾਉਣ ਲਈ ਆਉਂਦੇ ਰਹੇ। ਵੱਖੋ ਵੱਖ ਹਵਾਲਿਆਂ ਤੋਂ ਸੰਕੇਤ ਮਿਲਦਾ ਹੈ ਕਿ ਨਾਰਾਇਣ ਦਾਸ ਜੀ ਦੇ ਘਰ ਇੱਕ ਬੱਚੀ ਦਾ ਜਨਮ ਹੋਇਆ, ਜਿਸ ਦਾ ਨਾਮ ਉਹਨਾਂ ਨੇ Damodri ਜੀ ਰੱਖਿਆ।
ਡੱਲੇ ਪਿੰਡ ਦੇ ਇਤਿਹਾਸਕ ਪਿਛੋਕੜ ਤੇ ਨਰਾਇਣ ਦਾਸ ਜੀ ਦੇ ਖਾਨਦਾਨ ਦੀ ਗੁਰੂ ਘਰ ਨਾਲ ਕਈ ਪੀੜ੍ਹੀਆਂ ਦੀ ਸਾਂਝ ਤੋਂ ਪਤਾ ਲੱਗਦਾ ਹੈ ਕਿ ਇਸ ਪਰਿਵਾਰ ਦੇ ਘਰ ਦਾ ਵਾਤਾਵਰਨ ਧਾਰਮਿਕ ਤੇ ਸਿੱਖੀ ਲੋਕ ਲਹਿਰ ਨਾਲ ਸੰਬੰਧਿਤ ਹੋਣ ਕਾਰਨ ਬੱਚਿਆਂ 'ਤੇ ਵੀ ਉਹੀ ਪ੍ਰਭਾਵ ਸੀ। Mata Damodari ਜੀ ਦੇ ਮਾਤਾ ਜੀ ਅੰਮ੍ਰਿਤ ਵੇਲੇ ਉੱਠਦੇ ਸਨ, ਇਸ਼ਨਾਨ ਕਰਕੇ ਸ੍ਰੀ ਜਪਜੀ ਸਾਹਿਬ ਦਾ ਪਾਠ ਕਰਕੇ ਫਿਰ ਘਰ ਦਾ ਕੰਮਕਾਜ ਤੇ ਗ੍ਰਹਿਸਤ ਦੀਆਂ ਜ਼ਿੰਮੇਵਾਰੀਆਂ ਨਿਭਾਉਣ ਵਿੱਚ ਰੁੱਝ ਜਾਂਦੇ ਸਨ। Mata Damodari ਜੀ ਸਮੇਤ ਦੂਜੇ ਬੱਚਿਆਂ ਨੂੰ ਵੀ ਤੜਕੇ ਉੱਠ ਕੇ ਸਰੀਰਕ ਸਫਾਈ ਪਿੱਛੋਂ ਪ੍ਰਭੂ ਪਰਮਾਤਮਾ ਦੀ ਯਾਦ ਵਿੱਚ ਕੁਝ ਸਮਾਂ ਲਾਉਣ ਪਿੱਛੋਂ ਸਵੇਰ ਦਾ ਨਾਸ਼ਤਾ ਪਾਣੀ ਦਿੰਦੇ ਸਨ। ਮਾਤਾ ਦੇ ਇਸ ਧਾਰਮਿਕ ਜੀਵਨ ਦਾ Damodri ਜੀ ਤੇ ਬਾਲਪਨ ਵਿੱਚ ਹੀ ਪ੍ਰਭਾਵ ਪੈਣ ਲੱਗ ਗਿਆ। ਉਹਨਾਂ ਨੇ ਅਜੇ ਬੋਲਣਾ ਹੀ ਸਿੱਖਿਆ ਸੀ ਕਿ ਮੂਲ ਮੰਤਰ ਦਾ ਉਚਾਰਨ ਉਹਨਾਂ ਨੂੰ ਕੰਠ ਹੋ ਗਿਆ ਤੇ ਜਿਉਂ-ਜਿਉਂ ਬਾਲਪਨ ਦੇ ਸਾਲ ਬੀਤਣ ਲੱਗੇ, ਤਿਉਂ-ਤਿਉਂ ਉਹ ਗੁਰਬਾਣੀ ਨਾਲ ਵਧੇਰੇ ਮਾਨਸਿਕ ਤੇ ਆਤਮਿਕ ਵਧਦੇ ਗਏ। ਜਦੋਂ ਵੀ ਪਰਿਵਾਰ ਗੁਰੂ Darbar ਦੀਆਂ ਹਾਜ਼ਰੀਆਂ ਭਰਨ ਲਈ ਜਾਂਦਾ ਤਾਂ ਬਾਲੜੀ Damodri ਉਤਸ਼ਾਹ ਨਾਲ ਜਾਣ ਲਈ ਤਿਆਰ ਹੋ ਜਾਂਦੀ। ਅੰਮ੍ਰਿਤ ਸਰੋਵਰ ਤੇ ਹਰਮੰਦਰ ਸਾਹਿਬ ਦੇ ਦਰਸ਼ਨਾਂ ਦੀ ਖੁਸ਼ੀ ਉਹਨਾਂ ਦੇ ਚਿਹਰੇ ਤੋਂ ਡੁੱਲ-ਡੁੱਲ ਪੈਂਦੀ ਸੀ। ਡੱਲੇ ਪਿੰਡ ਦੀ ਸੰਗਤ ਨਾਲ ਜਾਂਦਿਆਂ ਗੁਰੂ ਘਰ ਨਾਲ ਮੋਹ ਪਿਆਰ ਤੇ ਸਤਿਕਾਰ ਵਧਦਾ ਗਿਆ। ਸੋਲਾਂ ਸੌ ਚਾਰ ਦੇ ਸ਼ੁਰੂ ਵਿੱਚ ਹੀ ਜਦ ਇਹ ਪਰਿਵਾਰ ਸੰਗਤ ਨਾਲ ਅੰਮ੍ਰਿਤ ਸਰੋਵਰ ਵਿੱਚ ਦੁੱਖ ਭੰਜਣੀ ਵਾਲੇ ਸਥਾਨ 'ਤੇ ਇਸ਼ਨਾਨ ਕਰਕੇ ਹਰਮੰਦਰ ਸਾਹਿਬ ਵੱਲ ਜਾ ਰਿਹਾ ਸੀ ਤਾਂ ਲਾਚੀ ਬੇਰ ਕੋਲ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਦਰਸ਼ਨ ਹੋ ਗਏ। ਉਸ ਵੇਲੇ ਸਾਹਿਬਜ਼ਾਦਾ ਹਰਗੋਬਿੰਦ ਸਿੰਘ ਜੀ ਗੁਰਦੇਵ ਪਿਤਾ ਜੀ ਦੇ ਨਾਲ ਹੀ ਸਨ। ਨੌ ਸਾਲ ਦੀ ਉਮਰ ਦੇ ਸ੍ਰੀ ਹਰਗੋਬਿੰਦ ਜੀ ਦੇ ਦਰਸ਼ਨ ਕਰਕੇ ਭਾਈ ਨਾਰਾਇਣ ਦਾਸ ਦੀ ਪਤਨੀ ਤੇ ਪਤੀ ਨੂੰ ਸੁਝਾਅ ਦਿੱਤਾ ਕਿ ਇਹ ਸਾਡੀ ਸਪੁੱਤਰੀ ਦਾ ਹਮ ਉਮਰ ਹੈ ਤੇ ਜਿਸ ਤਰ੍ਹਾਂ ਦੀ ਪ੍ਰਭੂ ਭਗਤੀ ਵਿੱਚ Damodri ਰਹਿੰਦੀ ਹੈ, ਅਜਿਹਾ ਵਰ ਉਹਦੇ ਜੀਵਨ ਨੂੰ ਵਧੇਰੇ ਸੁਖਦਾਈ ਬਣਾ ਸਕਦਾ ਹੈ। ਪਰ ਗੁਰੂ ਘਰ ਕਿੱਥੇ ਤੇ ਅਸੀਂ ਕਿੱਥੇ? ਅਸੀਂ ਤਾਂ ਅਜਿਹੀ ਗੱਲ ਕਰਨ ਦੀ ਵੀ ਹਿੰਮਤ ਨਹੀਂ ਕਰ ਸਕਦੇ। ਭਾਈ ਨਾਰਾਇਣ ਦਾਸ ਨੂੰ ਪਤਨੀ ਦੀ ਗੱਲ ਚੰਗੀ ਲੱਗੀ। ਉਹ ਆਸ਼ਾਵਾਦੀ ਮਨੁੱਖ ਸੀ, ਇਸ ਲਈ ਕਹਿਣ ਲੱਗਾ ਕਿ ਜੇ ਪ੍ਰਭੂ ਨੂੰ ਅਜਿਹਾ ਮਨਜ਼ੂਰ ਹੋਇਆ ਤਾਂ ਇਸ ਲਈ ਆਪੇ ਢੋਅ ਬਣ ਜਾਏਗਾ। ਸਾਨੂੰ ਪਰਮਾਤਮਾ ਤੇ ਡੋਰੀ ਛੱਡ ਦੇਣੀ ਚਾਹੀਦੀ ਹੈ। ਪਿੰਡ ਦੀ ਸੰਗਤ ਵਿੱਚ ਦੀਵਾਨ ਦੀ ਹਾਜ਼ਰੀ ਪਿੱਛੋਂ ਦੋ ਕੁ ਨਿਕਟਵਰਤੀਆਂ ਨਾਲ ਮਨ ਦੇ ਫੁਰਨੇ ਦੀ ਗੱਲ ਤੋਰੀ ਤਾਂ ਵਡੇਰੀ ਉਮਰ ਦੀ ਸਿਆਣੀ ਜਨਾਨੀ ਨੇ ਵਿਚਾਰ ਕੇ ਕਿਹਾ ਕਿ ਜੇ ਇਸ ਰਿਸ਼ਤੇ ਦੀ ਗੱਲ ਤੇ ਤੁਹਾਡੇ ਮਨ ਦੀ ਖੁਆਇਸ਼ ਪੂਰੀ ਹੋ ਜਾਏ ਤਾਂ ਤੁਹਾਡੇ ਹੀ ਨਹੀਂ, ਸਾਡੇ ਪਿੰਡ ਡੱਲੇ ਦੇ ਵੀ ਧੰਨ ਭਾਗ ਹੋ ਜਾਣਗੇ। ਗੁਰੂ ਘਰ ਨਾਲ ਸਾਡੇ ਪਿੰਡ ਦੀ ਸਾਂਝ ਹੋਰ ਵੱਧ ਜਾਏਗੀ। ਸਾਡੇ ਪਿੰਡ ਦੀ ਧਰਤੀ ਗੁਰੂ ਚਰਨਾਂ ਦੀ ਛੋਹ ਨਾਲ ਹੋਰ ਵਧੇਰੇ ਭਾਗਾਂ ਵਾਲੀ ਬਣ ਜਾਏਗੀ।
ਉਹਨੇ ਸੁਝਾਅ ਦਿੱਤਾ ਕਿ ਇਸ ਬਾਰੇ ਮਾਤਾ ਗੰਗਾ ਜੀ ਨਾਲ ਗੱਲ ਕੀਤੀ ਜਾਏ ਤਾਂ ਉਹ ਜ਼ਰੂਰ ਪ੍ਰਵਾਨਗੀ ਦੇ ਦੇਣਗੇ। ਸ੍ਰੀ ਗੁਰੂ ਅਰਜਨ ਦੇਵ ਜੀ ਨਾਲ ਮਾਤਾ ਗੰਗਾ ਜੀ ਹੀ ਗੱਲ ਕਰਨ ਤਾਂ ਠੀਕ ਰਹੇਗਾ। Damodri ਜੀ ਦੀ ਮਾਤਾ ਜੀ ਉਸ ਸਿਆਣੀ ਔਰਤ ਨੂੰ ਨਾਲ ਲੈ ਕੇ ਮਾਤਾ ਗੰਗਾ ਜੀ ਦੇ ਪਾਸ ਗਏ ਤੇ ਬੜੇ ਆਦਰ ਸਤਿਕਾਰ ਨਾਲ ਮਨ ਦੀ ਗੱਲ ਉਹਨਾਂ ਨੂੰ ਦੱਸੀ। ਮਾਤਾ ਗੰਗਾ ਜੀ ਕਈ ਵਾਰੀ ਬੱਚੀ Damodri ਨੂੰ ਦੇਖ ਚੁੱਕੇ ਸਨ। ਉਹਨਾਂ ਨੂੰ ਇਹ ਸੁਝਾਅ ਚੰਗਾ ਲੱਗਾ ਤੇ ਉਹਨਾਂ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਨਾਲ ਸਲਾਹ ਕਰਕੇ ਰਿਸ਼ਤਾ ਪ੍ਰਵਾਨ ਕਰ ਲਿਆ। ਇਉਂ ਸੋਲਾਂ ਸੌ ਇੱਕ ਵਿੱਚ Mata Damodri ਜੀ ਦਾ ਵਿਆਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਹੋ ਗਿਆ। ਭਾਈ ਨਾਰਾਇਣ ਦਾਸ ਨੇ ਬੇਨਤੀ ਕੀਤੀ ਕਿ ਅਸੀਂ ਡੱਲੇ ਪਿੰਡ ਵਿੱਚ ਵਿਆਹ ਦੀ ਤਿਆਰੀ ਕਰ ਲਈ, ਕਿਸ ਤਰ੍ਹਾਂ ਦਾ ਪ੍ਰਬੰਧ ਕਰੀਏ ਜੋ ਗੁਰੂ ਘਰ ਦੀ ਸ਼ਾਨ ਦੇ ਤੁਲ ਹੋਵੇ। ਤਾਂ ਗੁਰੂ ਮਹਾਰਾਜ ਨੇ ਫਰਮਾਇਆ ਕਿ ਅਸੀਂ ਬਾਹਰ ਮੁਖੀ ਦੁਨਿਆਵੀ ਸ਼ਾਨੋ ਸ਼ੌਕਤ ਦੇ ਦਿਖਾਵੇ ਦੇ ਹੱਕ ਵਿੱਚ ਨਹੀਂ ਹਾਂ। ਵਿਆਹ ਸਾਦੇ ਢੰਗ ਨਾਲ ਹੋਣਾ ਚਾਹੀਦਾ ਹੈ, ਢੋਲ ਢਮੱਕੇ ਦੀ ਕੋਈ ਲੋੜ ਨਹੀਂ। ਗੁਰੂ ਘਰ ਦੀ ਮਰਿਆਦਾ ਅਨੁਸਾਰ ਹੀ ਦੋਹਾਂ ਪਰਿਵਾਰਾਂ ਦਾ ਮੇਲ ਹੋਣਾ ਚਾਹੀਦਾ ਹੈ। ਗੁਰੂ ramdas ਜੀ ਨੇ ਗੁਰਬਾਣੀ ਵਿੱਚ ਜਿਨ੍ਹਾਂ ਚਾਰ ਲਾਵਾਂ ਦਾ ਵਰਣਨ ਕੀਤਾ ਹੈ, ਉਹਨਾਂ ਦੇ ਉਚਾਰਨ ਤੇ ਕੀਰਤਨ ਨਾਲ ਹੀ ਇਹ ਆਨੰਦ ਕਾਰਜ ਸੰਪੰਨ ਹੋਣਾ ਚਾਹੀਦਾ ਹੈ। ਮਾਤਾ ਗੰਗਾ ਜੀ ਦੀ ਦਿਲੀ ਇੱਛਾ ਸੀ ਕਿ ਉਹਨਾਂ ਦੇ ਇਕਲੌਤੇ ਸੁਪੁੱਤਰ ਦਾ ਵਿਆਹ ਧੂਮਧਾਮ ਨਾਲ ਹੋਵੇ, ਪਰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਿਚਾਰ ਜਾਣ ਕੇ ਰਜ਼ਾ ਵਿੱਚ ਰਾਜ਼ੀ ਰਹਿਣ ਵਾਲੇ ਮਾਤਾ ਗੰਗਾ ਜੀ ਗੁਰਦੇਵ ਪਤੀ ਦੇ ਆਦੇਸ਼ ਤੇ ਫੁੱਲ ਚੜਾਉਣ ਵਾਲੇ ਆਪਣੇ ਆਪ ਨੂੰ ਉਸੇ ਤਰ੍ਹਾਂ ਢਾਲਣ ਵਿੱਚ ਸਫਲ ਹੋਏ। ਅੰਮ੍ਰਿਤਸਰ ਤੋਂ ਜੰਨ ਚੱਲ ਕੇ ਤਰਨ ਤਾਰਨ ਪਹੁੰਚੀ। ਸਿੱਖ ਸੰਗਤਾਂ ਨੇ ਢੋਲਕੀਆਂ ਛੈਣਿਆਂ ਨਾਲ ਕੀਰਤਨ ਕਰਦਿਆਂ ਬਰਾਤ ਨੂੰ ਅਗਲੇ ਸਫ਼ਰ ਲਈ ਵਿਦਾ ਕੀਤਾ। ਗੋਇੰਦਵਾਲ ਤੋਂ ਗੁਰ ਅਸਥਾਨਾਂ ਦੇ ਦਰਸ਼ਨ ਕਰਨ ਪਿੱਛੋਂ ਦਰਿਆ ਬਿਆਸਾ ਪਾਰ ਕੀਤਾ ਤੇ ਸੁਲਤਾਨਪੁਰ ਲੋਧੀ ਦੇ ਗੁਰ ਅਸਥਾਨਾਂ ਦੇ ਦਰਸ਼ਨ ਕਰਕੇ ਡੱਲੇ ਪਿੰਡ ਪਹੁੰਚ ਗਏ। ਸਾਖੀਕਾਰਾਂ ਅਨੁਸਾਰ ਜਦ ਵਿਆਹ ਦਾ ਮੰਡਪ ਤਿਆਰ ਹੋਇਆ ਤਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਫਰਮਾਇਆ ਕਿ ਇਹ ਵਿਆਹ ਗ੍ਰਹਿਸਥ ਜੀਵਨ ਵਿੱਚ ਪ੍ਰਵੇਸ਼ ਕਰਨ ਵਾਲਿਆਂ ਲਈ ਆਨੰਦ ਦਾ ਕਾਰਜ ਹੈ। ਇਸ ਲਈ ਇੱਥੇ ਇਲਾਹੀ ਬਾਣੀ ਦਾ ਕੀਰਤਨ ਹੋਏ ਤੇ ਬਾਣੀ ਵਿੱਚ ਦਿੱਤੀਆਂ ਲਾਵਾਂ ਦਾ ਪਾਠ ਤੇ ਕੀਰਤਨ ਨਾਲ ਸੱਤ ਦੀ ਜਗ੍ਹਾ ਚਾਰ ਲਾਵਾਂ ਹੋਣ ਤੇ ਅਖੀਰ ਤੇ ਆਨੰਦ ਸਾਹਿਬ ਪੜ੍ਹਿਆ ਜਾਵੇ। ਡੱਲੇ ਪਿੰਡ ਦੇ ਵਸਨੀਕਾਂ ਨੇ ਪਹਿਲੀ ਵਾਰ ਗੁਰੂ ਮਰਿਆਦਾ ਅਨੁਸਾਰ ਆਨੰਦ ਕਾਰਜ ਹੁੰਦਾ ਦੇਖਿਆ। ਇਉਂ Mata Damodri ਜੀ ਬੜੇ ਅਧਿਆਤਮਕ ਤੇ ਧਾਰਮਿਕ ਵਾਤਾਵਰਨ ਵਿੱਚ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨਾਲ ਵਿਆਹੇ ਗਏ।
ਅੰਮ੍ਰਿਤਸਰ ਗੁਰੂ ਪਰਿਵਾਰ ਦੇ ਵਾਤਾਵਰਣ ਨੇ Damodri ਜੀ ਦੇ ਜੀਵਨ ਵਿੱਚ ਪ੍ਰਭੂ ਭਗਤੀ ਦਾ ਹੋਰ ਰੰਗ ਚਾੜ੍ਹ ਦਿੱਤਾ। ਉਹਨਾਂ ਨੇ ਦੇਖਿਆ ਕਿ ਕਿਸ ਤਰ੍ਹਾਂ ਬਾਣੀ ਦਾ ਸਤਿਕਾਰ ਘਰ ਵਿੱਚ ਹੋ ਰਿਹਾ ਹੈ। ਉਹਨਾਂ ਦਿਨਾਂ ਵਿੱਚ ਹੀ ਬਾਣੀ ਦੇ ਬੋਹਿਥ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਮੁਕੰਮਲ ਹੋਣ ਪਿੱਛੋਂ ਭਾਈ ਬੰਨੋ ਜੀ ਜਿਲਦ ਬਣਵਾਉਣ ਲਈ ਲੈ ਕੇ ਆਏ। ਜਦ ਉਹ ਵਾਪਸ ਆਏ ਤਾਂ ਗੁਰੂ ਸਾਹਿਬ ਦੀ ਅਗਵਾਈ ਵਿੱਚ ਸਿੱਖ ਸੰਗਤਾਂ ਸ਼ਬਦ ਕੀਰਤਨ ਕਰਦੀਆਂ ਸ਼ਹਿਰ ਤੋਂ ਬਾਹਰ ਸਵਾਗਤ ਲਈ ਜੁੜੀਆਂ ਤੇ ਜਦ ਉਹ ਬੀੜ ਸਰੋਵਰ ਦੇ ਕੰਢੇ ਲਾਚੀ ਬੇਰ ਦੇ ਨਾਲ ਉਸ ਸਥਾਨ 'ਤੇ ਪਹੁੰਚੀ ਜਿੱਥੇ ਸ੍ਰੀ ਗੁਰੂ ਅਰਜਨ ਦੇਵ ਜੀ ਬਿਰਾਜਿਆ ਕਰਦੇ ਸਨ, ਤਾਂ ਵਿਉਂਤ ਅਨੁਸਾਰ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਪਹਿਲਾਂ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਲਈ ਵਧੀਆ ਪਲੰਘ ਲਵਾ ਕੇ ਉਸ ਉੱਤੇ ਨਵੇਂ ਸੁੰਦਰ ਵਿਛਾਉਣੇ ਲਗਾ ਕੇ ਤਿਆਰ ਕੀਤਾ ਹੋਇਆ ਸੀ। ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਵਾਰੀ ਰੱਖੀ ਗਈ ਤੇ ਗੁਰੂ ਅਰਜਨ ਦੇਵ ਜੀ ਬਾਣੀ ਦੇ ਸਤਿਕਾਰ ਵਜੋਂ ਪਲੰਘ ਦੇ ਹੇਠਾਂ ਨੀਵੀਂ ਥਾਂ 'ਤੇ ਬਿਰਾਜਣ ਲੱਗ ਪਏ। ਇਸ ਦ੍ਰਿਸ਼ ਨੇ Mata Damodri ਜੀ ਦੇ ਮਨ ਤੇ ਆਤਮਾ 'ਤੇ ਗੂੜ੍ਹੀ ਛਾਪ ਛੱਡੀ। ਸਹੁਰੇ ਘਰ ਵਿੱਚ ਉਹ ਦ੍ਰਿਸ਼ ਵੀ Mata Damodri ਜੀ ਲਈ ਕਦੇ ਨਾ ਭੁੱਲਣ ਵਾਲਾ ਨਜ਼ਾਰਾ ਸੀ, ਜਦ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪਹਿਲੀ ਵਾਰੀ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਦੇ ਅੰਦਰ ਕੀਤਾ ਗਿਆ। ਇਹ ਕਦੇ ਨਾ ਭੁੱਲਣ ਵਾਲੀ ਘਟਨਾ ਸੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਾਬਾ ਬੁੱਢਾ ਜੀ ਨੇ ਆਪਣੇ ਸੀਸ ਤੇ ਸਤਿਕਾਰ ਨਾਲ ਚੁੱਕੇ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਆਪ ਚੌਰ ਕਰਦੇ ਦਰਸ਼ਨੀ ਡਿਉਢੀ ਲੰਘ ਕੇ ਹਰਿਮੰਦਰ ਸਾਹਿਬ ਵਿੱਚ ਪਹੁੰਚ ਕੇ ਬਾਬਾ ਬੁੱਢਾ ਜੀ ਨੂੰ ਇਸ ਬਾਣੀ ਦੇ ਬੋਹਿਥ ਦੇ ਪਹਿਲੇ ਗ੍ਰੰਥੀ ਨਿਯਤ ਕੀਤਾ। ਸ੍ਰੀ ਗੁਰੂ ਅਰਜਨ ਦੇਵ ਜੀ ਨੇ ਜੋ ਆਦੇਸ਼ ਦਿੱਤਾ ਉਹ Mata Damodri ਜੀ ਨੇ ਕਈ ਵਾਰੀ ਸੰਗਤਾਂ ਸਾਹਮਣੇ ਦੁਹਰਾਇਆ ਕਿ ਹਰਿਮੰਦਰ ਸਾਹਿਬ ਦਾ ਇਹ ਪਵਿੱਤਰ ਸਥਾਨ ਪ੍ਰਭੂ ਪਰਮਾਤਮਾ ਦੇ ਜਸ ਗਾਇਣ ਦਾ ਅਸਥਾਨ ਹੈ। ਇੱਥੇ ਪਾਠ ਹੋਵੇ ਜਾਂ ਕੀਰਤਨ, ਪ੍ਰਭੂ ਭਗਤੀ ਦੇ ਇਲਾਹੀ ਬਚਨਾਂ ਦਾ ਉਚਾਰਨ ਹੀ ਹੋਣਾ ਚਾਹੀਦਾ ਹੈ। ਇੱਥੇ ਕਿਸੇ ਦੁਨੀਆਦਾਰ, ਰਾਜ ਸ਼ਕਤੀ ਜਾਂ ਸੇਵਾ ਸੰਭਾਲ ਕਰਨ ਵਾਲੇ ਦੇ ਗੁਣ ਗਾਉਣ ਦੀ ਮਨਾਹੀ ਹੈ। ਮਾਤਾ ਗੰਗਾ ਜੀ ਨਾਲ ਇਸ ਸਥਾਨ ਦੀ ਸੇਵਾ ਵਿੱਚ Mata Damodri ਜੀ ਜੁਟ ਗਏ। ਅਜੇ Mata Damodri ਜੀ ਦੇ ਵਿਆਹ ਹੋਇਆਂ ਪੂਰੇ ਦੋ ਸਾਲ ਵੀ ਨਹੀਂ ਸਨ ਹੋਏ ਜਦ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਸਮੇਂ ਦੀ ਹਕੂਮਤ ਨੇ ਲਾਹੌਰ ਬੁਲਾ ਕੇ ਪੰਜਵੀਂ ਨਾਨਕ ਜੋਤ ਗੁਰੂ ਅਰਜਨ ਦੇਵ ਜੀ ਨੂੰ ਅਕਹਿ ਤੇ ਅਸਹਿ ਕਸ਼ਟ ਦਿੰਦਿਆਂ ਸ਼ਹੀਦ ਕਰ ਦਿੱਤਾ। ਸਮੇਂ ਦੇ ਹਾਕਮਾਂ ਦੇ ਸੱਦੇ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਜਾਣ ਲਈ ਤਿਆਰ ਹੋਏ ਤਾਂ Mata Damodri ਜੀ ਦੇ ਮਨ ਵਿੱਚ ਕੁਝ ਘਬਰਾਹਟ ਹੋਈ ਤੇ ਤੌਖਲਾ ਪੈਦਾ ਹੋਇਆ ਕਿ ਪਤਾ ਨਹੀਂ ਗੁਰਦੇਵ ਪਿਤਾ ਨੂੰ ਕਿਸ ਤਰ੍ਹਾਂ ਦੇ ਸੰਕਟ ਦਾ ਸਾਹਮਣਾ ਕਰਨਾ ਪਵੇਗਾ। ਫਿਰ ਮਾਤਾ ਗੰਗਾ ਜੀ ਵੱਲ ਵੇਖ ਕੇ ਉਹਨਾਂ ਨੂੰ ਕੁਝ ਧਰਵਾਸ ਆਇਆ। ਉਹ ਵਾਰ-ਵਾਰ ਗੁਰੂ ਸਾਹਿਬ ਦੇ ਇਸ ਬਚਨ ਨੂੰ ਹੀ ਦੁਹਰਾ ਰਹੇ ਸਨ, ਤੇਰਾ ਭਾਣਾ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।
ਉਹਨਾਂ ਨੇ ਵੇਖਿਆ ਕਿ ਗੁਰੂ ਅਰਜਨ ਦੇਵ ਜੀ ਇਸ ਸਮੇਂ ਕਿਤਨੇ ਸ਼ਾਂਤ ਚਿੱਤ ਸਨ। ਉਹਨਾਂ ਨੇ ਪਰਿਵਾਰ ਤੇ ਮੁਖੀ ਹਜ਼ੂਰੀ ਸਿੱਖਾਂ ਨੂੰ ਇਕੱਠੇ ਕਰਕੇ ਫਰਮਾਇਆ ਕਿ ਅਸੀਂ ਲਾਹੌਰ ਤੋਂ ਸ਼ਾਇਦ ਮੁੜ ਕੇ ਨਾ ਆ ਸਕੀਏ। ਜੇ ਕੋਈ ਭਾਣਾ ਵਰਤ ਜਾਏ ਤਾਂ ਤੁਸਾਂ ਸਾਰਿਆਂ ਨੇ ਪ੍ਰਭੂ ਦੀ ਰਜ਼ਾ ਵਿੱਚ ਹੀ ਰਾਜ਼ੀ ਰਹਿਣਾ ਹੈ। ਸਾਡੇ ਪਿੱਛੋਂ ਸਿੱਖੀ ਦੀ ਲੋਕ ਲਹਿਰ ਦੀ ਅਗਵਾਈ ਸ਼੍ਰੀ ਹਰਗੋਬਿੰਦ ਸਾਹਿਬ ਜੀ ਕਰਨਗੇ ਤੇ ਬਾਬਾ ਬੁੱਢਾ ਜੀ ਇਹਨਾਂ ਨੂੰ ਗੁਰਿਆਈ ਦਾ ਤਿਲਕ ਲਾਉਣਗੇ। ਇਉਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਇਹਨਾਂ ਬਚਨਾਂ ਤੋਂ Mata Damodari ਜੀ ਨੂੰ ਸਾਫ਼ ਹੋ ਗਿਆ ਕਿ ਸ਼੍ਰੀ ਗੁਰੂ ਅਰਜਨ ਦੇਵ ਜੀ ਤੋਂ ਪਿੱਛੋਂ ਉਹਨਾਂ ਦੇ ਪਤੀ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਛੇਵੀਂ ਨਾਨਕ ਜੋਤ ਬਣਨਗੇ। ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਉਸ ਵੇਲੇ ਸ਼੍ਰੀ ਹਰਗੋਬਿੰਦ ਸਾਹਿਬ ਨੂੰ ਵੀ ਜੋ ਆਦੇਸ਼ ਦਿੱਤਾ ਉਹ ਇਹ ਸੀ ਕਿ ਸਮੇਂ ਤੇ ਹਾਲਾਤ ਅਨੁਸਾਰ ਨੀਤੀ ਅਪਣਾਉਣੀ ਹੈ। ਅਕਾਲ ਪੁਰਖ ਤੇ ਆਪਣਾ ਤੇ ਸਿੱਖ ਸੰਗਤਾਂ ਦਾ ਦ੍ਰਿੜ ਵਿਸ਼ਵਾਸ ਕਾਇਮ ਰੱਖਣਾ ਹੈ। ਸਿੱਖੀ ਦੀ ਲੋਕ ਲਹਿਰ ਨੂੰ ਮਾਨਵਵਾਦੀ ਲੀਹਾਂ ਤੇ ਚਲਾਉਂਦਿਆਂ ਨਾ ਕਿਸੇ ਦੇ ਹੱਕਾਂ ਅਧਿਕਾਰਾਂ ਤੇ ਛਾਪਾ ਮਾਰਨਾ ਹੈ ਅਤੇ ਨਾ ਹੀ ਕਿਸੇ ਦੁਨਿਆਵੀ ਸ਼ਕਤੀ ਦਾ ਭੈ ਮੰਨਣਾ ਹੈ। ਸੱਚ ਉੱਤੇ ਪਹਿਰਾ ਦੇਣਾ ਹੈ ਤੇ ਕੂੜ ਕਪਟ ਨੂੰ ਬਰਦਾਸ਼ਤ ਨਹੀਂ ਕਰਨਾ। ਸ੍ਰੀ ਗੁਰੂ ਅਰਜਨ ਦੇਵ ਜੀ ਇਹ ਉਪਦੇਸ਼ ਕਰਕੇ ਲਾਹੌਰ ਲਈ ਰਵਾਨਾ ਹੋ ਗਏ ਤੇ ਉਹਨਾਂ ਦੀ ਸ਼ਹਾਦਤ ਤੱਕ Mata Damodari ਜੀ ਦਿਨ ਰਾਤ ਨਾਮ ਸਿਮਰਨ ਵਿੱਚ ਹੀ ਆਪਣਾ ਸਮਾਂ ਗੁਜ਼ਾਰਦੇ ਰਹੇ। ਗੁਰਦੇਵ ਪਤੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਛੇਵੀਂ ਨਾਨਕ ਜੋਤ ਬਣਨ ਸਮੇਂ Mata Damodari ਜੀ ਨੇ ਹਰ ਜ਼ਿੰਮੇਵਾਰੀ ਬੜੇ ਸ਼ੌਂਕ ਨਾਲ ਨਿਭਾਈ। ਗੁਰਦੇਵ ਪਤੀ ਦੇ ਇਸ਼ਾਰੇ ਤੇ ਹੀ ਪਹਿਲਾਂ ਹੀ ਦੋ ਗਾਤਰੇ ਤਿਆਰ ਕਰ ਲਏ ਤੇ ਜਦ ਸ਼੍ਰੀ ਹਰਿਮੰਦਰ ਸਾਹਿਬ ਦੇ ਬਿਲਕੁਲ ਸਾਹਮਣੇ ਵਰਤਮਾਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਥਾਨ ਤੇ ਤਿਆਰ ਸਟੇਜ ਉੱਤੇ ਗੁਰੂ ਸਾਹਿਬ ਦੀ ਗੁਰਿਆਈ ਦੀ ਰਸਮ ਅਦਾ ਹੋਣ ਲੱਗੀ ਤਾਂ ਪਹਿਲੀ ਪਰੰਪਰਾ ਤੋਂ ਹਟ ਕੇ ਗੁਰੂ ਹਰਗੋਬਿੰਦ ਸਾਹਿਬ ਨੇ ਮੀਰੀ ਤੇ ਪੀਰੀ ਦੀਆਂ ਦੋ ਕਿਰਪਾਨਾਂ ਪਹਿਨੀਆਂ। ਉਹਨਾਂ ਦੋਹਾਂ ਕਿਰਪਾਨਾਂ ਲਈ ਤਿਆਰ ਗਾਤਰੇ Mata Damodari ਜੀ ਨੇ ਹੀ ਲਿਆ ਕੇ ਭੇਟ ਕੀਤੇ ਸਨ। ਇਉਂ ਅਧਿਆਤਮਿਕ ਰਸ ਨਾਲ ਵੀਰ ਰਸ ਦਾ ਵਾਤਾਵਰਨ ਪੈਦਾ ਕਰਨ ਦਾ ਮਾਹੌਲ ਬਣਾਉਣ ਵਿੱਚ Mata Damodari ਜੀ ਦੀ ਸੇਵਾ ਸ਼ਾਮਿਲ ਹੈ। ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਘਰ ਪੰਜ ਸਪੁੱਤਰਾਂ ਤੇ ਇੱਕ ਸਪੁੱਤਰੀ ਦਾ ਜਨਮ ਹੋਇਆ। ਇਹਨਾਂ ਵਿੱਚੋਂ ਦੋ ਸਪੁੱਤਰ ਤੇ ਇੱਕ ਸਪੁੱਤਰੀ ਦਾ ਜਨਮ Mata Damodari ਜੀ ਦੀ ਕੁੱਖੋਂ ਹੋਇਆ। Mata Damodari ਜੀ ਦੀ ਸੰਤਾਨ ਦਾ ਜ਼ਿਕਰ ਸਿੱਖ ਇਤਿਹਾਸ ਵਿੱਚ ਵੇਰਵੇ ਨਾਲ ਆਉਂਦਾ ਹੈ। Baba Gurdita Ji ਤੇ ਅਣੀ ਰਾਏ Mata Damodari ਜੀ ਦੇ ਸਪੁੱਤਰਾਂ ਦੇ ਨਾਮ ਹਨ। Bibi Veero ਜੀ ਇਹਨਾਂ ਦੀ ਸਪੁੱਤਰੀ ਹੈ। Baba Gurdita Ji ਬਾਰੇ ਪ੍ਰੋਫੈਸਰ ਕਰਤਾਰ ਸਿੰਘ ਨੇ ਸਿੱਖ ਇਤਿਹਾਸ ਵਿੱਚ ਲਿਖਿਆ ਹੈ ਕਿ Baba Gurdita Ji ਗੁਰੂ ਸਾਹਿਬ ਦੇ ਸਭ ਤੋਂ ਵੱਡੇ ਸਾਹਿਬਜ਼ਾਦੇ ਸਨ। ਇਹਨਾਂ ਦਾ ਜਨਮ ਸੋਲਾਂ ਸੌ ਤੇਰਾਂ ਵਿੱਚ ਹੋਇਆ।
Baba Gurdita Ji ਪਿੰਡ Droli, ਜ਼ਿਲ੍ਹਾ ਫਿਰੋਜ਼ਪੁਰ ਆਪਣੀ ਮਾਸੀ ਦੇ ਘਰ ਪੈਦਾ ਹੋਏ। Baba Gurdita Ji ਨੇ ਧਾਰਮਿਕ ਤੇ ਸ਼ਸਤਰ ਵਿੱਦਿਆ ਪਿਤਾ ਜੀ ਦੀ ਨਿਗਰਾਨੀ ਵਿੱਚ ਬੜੇ ਉੱਦਮ ਢੰਗ ਨਾਲ ਪ੍ਰਾਪਤ ਕੀਤੀ। Baba Gurdita Ji sant ਸੂਰਮੇ ਸਨ, ਨਿਰਭੈ ਤੇ ਦਲੇਰ ਯੋਧੇ ਤੇ ਫੌਜੀ jarnail ਸਨ। ਛੇਵੀਂ ਪਾਤਸ਼ਾਹੀ ਦੇ ਯੁੱਧਾਂ ਵਿੱਚ ਇਹਨਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਤੇ ਉੱਤਮ ਦਰਜੇ ਦੀ ਵੀਰਤਾ ਦਿਖਾਈ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਆਗਿਆ ਅਨੁਸਾਰ Baba Gurdita Ji ਜੋਗੀ ਰਾਜ ਬਾਬਾ ਸ੍ਰੀ ਚੰਦ ਜੀ ਦੇ ਚੇਲੇ ਬਣੇ ਤੇ ਗੁਰਸਿੱਖੀ ਦਾ ਪ੍ਰਚਾਰ ਕੀਤਾ। Baba Gurdita Ji ਦਾ ਵਿਆਹ ਬਾਈ ਵਿਸਾਖ ਸੋਲਾਂ ਸੌ ਇਕਿਆਸੀ ਨੂੰ ਮਾਤਾ ਨਿਹਾਲ ਕੌਰ ਨਾਲ ਹੋਇਆ। ਇਹਨਾਂ ਦੇ ਦੋ ਸਪੁੱਤਰ ਭਾਈ ਧੀਰਮਲ ਤੇ ਗੁਰੂ ਹਰਰਾਏ ਸਾਹਿਬ ਜੀ ਹੋਏ ਹਨ। Baba Gurdita Ji ਦਾ ਸੱਚਖੰਡ ਗਮਨ ਚੇਤ ਸੁਦੀ ਦਸ ਸੰਮਤ ਸੋਲਾਂ ਸੌ ਪਚਾਨਵੇਂ ਸੰਨ ਸੋਲਾਂ ਸੌ ਅਠੱਤੀ ਵਿੱਚ ਸ੍ਰੀ ਕੀਰਤਪੁਰ ਸਾਹਿਬ ਵਿੱਚ ਹੋਇਆ। Mata Damodari ਜੀ ਦੇ ਦੂਜੇ ਸਪੁੱਤਰ ਅਣੀ ਰਾਏ ਬਾਰੇ ਸਿੱਖ ਇਤਿਹਾਸ ਵਿੱਚ ਲਿਖਿਆ ਹੈ ਕਿ ਉਹਨਾਂ ਦਾ ਜਨਮ ਮਾਘ ਸੰਮਤ ਸੋਲਾਂ ਸੌ ਪਝੱਤਰ ਨੂੰ ਅੰਮ੍ਰਿਤਸਰ ਵਿੱਚ ਹੋਇਆ। ਇਹ ਤਿਆਗੀ ਸਨ ਤੇ ਨਾਮ ਬਾਣੀ ਦੇ ਅਭਿਆਸ ਵਿੱਚ ਲੱਗੇ ਰਹਿੰਦੇ ਸਨ। ਇਹਨਾਂ ਨੇ ਵਿਆਹ ਨਹੀਂ ਸੀ ਕਰਵਾਇਆ ਤੇ ਇਹਨਾਂ ਦਾ ਅਕਾਲ ਚਲਾਣਾ ਸ੍ਰੀ ਕੀਰਤਪੁਰ ਸਾਹਿਬ ਵਿੱਚ ਹੋਇਆ। ਤੇ Bibi Veero ਜੀ ਬਾਰੇ ਇਤਿਹਾਸ ਵਿੱਚ ਇਹੀ ਜਾਣਕਾਰੀ ਮਿਲਦੀ ਹੈ ਕਿ Bibi Veero ਜੀ ਦਾ ਜਨਮ ਸੰਮਤ ਸੋਲਾਂ ਸੌ ਬਹੱਤਰ ਵਿੱਚ ਸ੍ਰੀ ਅੰਮ੍ਰਿਤਸਰ ਵਿੱਚ ਹੋਇਆ। ਜਦ ਜਵਾਨ ਹੋਏ ਤਾਂ ਉਹਨਾਂ ਦੀ ਸ਼ਾਦੀ ਪਿੰਡ ਝਬਾਲ ਵਿੱਚ ਸਾਧੂ ਧਰਮਾ ਦੇ ਬੇਟੇ ਨਾਲ ਹੋਈ। ਉਹਨਾਂ ਦੀ ਕੁੱਖੋਂ ਪੰਜ ਸਪੁੱਤਰਾਂ ਨੇ ਜਨਮ ਲਿਆ, ਜੋ ਦਸ਼ਮੇਸ਼ ਪਿਤਾ ਜੀ ਦੀ ਛਤਰ ਛਾਇਆ ਹੇਠ ਭੰਗਾਣੀ ਦੇ ਯੁੱਧ ਵਿੱਚ ਬੜੀ ਵੀਰਤਾ ਨਾਲ ਲੜੇ। Mata Damodri ਜੀ ਗੁਰੂ ਸਾਹਿਬ ਜੀ ਦੇ ਅੰਮ੍ਰਿਤਸਰ ਛੱਡਣ ਪਿੱਛੋਂ ਬਹੁਤਾ ਸਮਾਂ Droli ਹੀ ਰਹੇ ਤੇ ਉੱਥੇ ਹੀ ਸੰਮਤ ਸੋਲਾਂ ਸੌ ਅਠਾਸੀ ਯਾਨੀ ਕਿ ਸੰਨ ਸੋਲਾਂ ਸੌ ਇਕੱਤੀ ਵਿੱਚ ਸੱਚਖੰਡ ਨੂੰ ਪਿਆਨਾ ਕਰ ਗਏ। ਧੰਨ ਧੰਨ Mata Damodri ਜੀ ਦਾ ਸਥਾਨ ਪਿੰਡ Droli ਵਿੱਚ ਬਣਿਆ ਹੋਇਆ ਹੈ, ਜਿੱਥੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਨੂੰ ਵਰ ਬਖਸ਼ਿਆ ਹੈ ਕਿ ਜਿਹੜਾ ਵੀ ਤੁਹਾਡੇ ਦਰ 'ਤੇ ਆ ਕੇ ਅਰਦਾਸ ਕਰੇਗਾ, ਮੱਥਾ ਟੇਕੇਗਾ, ਨਤਮਸਤਕ ਹੋਏਗਾ, ਉਸ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੋਣਗੀਆਂ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ ਜੀ। ਦਾਸ ਨੂੰ ਆਗਿਆ ਦਿਓ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।